ਹਾਂਜੀ, ਕਿੱਦਾਂ ਪੰਜਾਬੀਓ, ਸਵਾਗਤ ਹੈ ਤੁਹਾਡਾ ਆਪਣੇ ਵਲੌਗ ਵਿੱਚ। ਤੇ ਮਾਰਨਿੰਗ ਵੀ ਵੈਰੀ ਵੈਰੀ ਗੁੱਡ ਤੇ ਵੈਦਰ ਪੂਰਾ ਓਕੇ ਹੋਇਆ ਪਿਆ ਵਾ। ਤੇ ਹੁਣ ਮੈਂ ਕੀ ਕਹਿਣਾ ਵਾ, ਪ੍ਰੋਗਰਾਮ ਬਣਾਇਆ ਜਲੰਧਰ ਜਾਣ ਦਾ, ਤਾਂ ਮੈਂ ਕਿਹਾ ਤੁਹਾਨੂੰ ਵੀ ਨਾਲ ਲੈ ਚੱਲੀਏ। ਤੁਸੀਂ ਕਿਹੜਾ ਹੋਇਆ ਪਿਆ ਵਾ, ਆਏ ਹਾਏ ਹਾਏ, ਸਵਾਦ ਹੀ ਆ ਪੂਰਾ, ਸਵਰਗ ਹੀ ਆ। ਹੁਣ ਆਪਾਂ ਮਾੜਾ ਨਹਾ ਨੂਹ ਲਈਏ ਠਾਈਆਂ ਹਲੇ ਹੁਣ, ਤੇ ਫਿਰ ਤੁਹਾਨੂੰ ਬਾਅਦ ਚ ਮਿਲਦੇ ਤਿਆਰ ਤਿਉਰ ਹੋ ਕੇ। ਸਹੀ ਗਿਆ ਵਾ ਜਲੰਧਰ ਜਾਣਾ, ਜਲੰਧਰ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਆਪਣਾ। ਤੇ ਵਿਹਲੇ ਹੈਗੇ, ਅਮਰਤ ਘਰੇ ਆਇਆ ਆਪਣੇ, ਤੇ ਜੀਵਨ ਨੂੰ ਆਵਾਜ਼ ਮਾਰੀ ਆ, ਆ ਗਿਆ ਵਾ। ਉਹ ਬਾਬਾ ਦਿਖਦਾ ਨੀ ਜੀਵਨ ਤਾਂ।
ਦੁਪਹਿਰੇ ਦਿਨ ਵਾਲੀ ਕਾਲੇ ਪਿੰਡੇ ਵਾਲੇ ਮੁੰਡੇ।
ਹਾਂ, ਕਿੱਦਾਂ? ਹਾਂ, ਡਰੀ ਜਾਵੇ ਅੱਗੇ ਭਰਾਵਾ ਇਹ।
ਹਾਂ ਫਿਰ।
ਡਰੀ ਜਾਵੇ ਅੱਗੇ।
ਕਿੱਦਾਂ?
ਆਉਂਦਾ ਹੀ ਨਹੀਂ, ਕਹਿੰਦਾ ਮੈਂ ਨੀ ਆਵਾਜ਼ ਮਾਰ ਕੇ ਲਿਆਉਣੀ।
ਚੰਗਾ, ਨਾ ਮਾਰੋ, ਮੈਂ ਤੇ ਆਪ ਚੱਲਾਂ ਯਾਰ ਸਟੇਡੀਅਮ। ਚੱਲੀਏ?
ਕੀ ਕਰਨ?
100 ਹੋ ਜਾਣਾ 15 ਨਾਲ।
ਅਸੀਂ ਉਹਦੇ ਕਰਨਾ ਪਾਣੀ ਪਿਆਉਣਾ ਤੈਨੂੰ, ਸਾਡੇ ਕੋਲ ਜਾ ਕੇ ਤਾਂ ਨਹੀਂ ਕਹੋ।
ਤੇ ਹਾਂ, ਹੁਣ ਕੀ ਕਰਨਾ ਹੈ ਫਿਰ?
ਹੁਣ ਨਾ ਕਰ, ਏਦਾਂ ਗੱਲ ਕਰਦਾ ਹੁਣ ਫੇ ਨਾ ਕਰ ਉਹਨੇ। ਹੁਣ ਕਿੱਥੇ ਜਾਣਾ?
ਬੰਦ ਕਰ।
ਹੁਣ ਕਿੱਥੇ ਜਾਣਾ?
ਬੰਦ ਕਰ ਯਾਰ।
ਹੁਣ ਬੰਦ ਨਹੀਂ ਕਰਨਾ, ਕਿੱਥੇ ਜਾਣਾ ਹੁਣ?
ਉਹਨੂੰ ਬੰਦ ਕਰ।
ਕਿੱਥੇ ਜਾਣਾ?
ਚੱਲਾਂਗੇ ਕਿਸੇ ਬੰਦਾ, ਇਹਨੂੰ ਬੰਦ ਕਰ।
ਮੈਂ ਇਹ ਵੀ ਨਾਲ ਜਾਣਗੇ ਆਪਣੇ। ਸਵੇਰ ਦਾ ਮੈਂ ਲਈ ਫਿਰਾਂ ਇਹਨਾਂ ਨੂੰ। ਜਲੰਧਰ ਜਾਣਾ ਸੀ, ਜਲੰਧਰ ਦਾ ਪ੍ਰੋਗਰਾਮ ਕੈਂਸਲ ਕਰਤਾ।
10 ਜਣੇ ਜ਼ਰਾ ਦੇਖਦੇ ਬਲੌਗ।
ਯਾਰ, 10 ਤੋਂ ਸਾਥ ਜਿਹਨਾਂ ਦਾ ਬੂੰਦ ਬੂੰਦ ਦਰਿਆ ਭਰਦਾ ਹੈ। ਹੁਣ 10 ਤੋਂ 10 ਮਿਲੀਅਨ
ਬੂੰਦ ਬੂੰਦ ਬੂੰਦ
ਹੁਣ 10 10 10 10 10 ਮਿਲੀਅਨ ਪਾਣੀ ਕਦੋਂ ਹੋ ਜਾਣੇ ਆ? ਪਤਾ ਹੁੰਦਾ, ਪਤਾ ਹੁੰਦਾ ਮਾੜੇ ਟਾਈਮ ਦਾ, ਪਤਾ ਹੁੰਦਾ ਟਾਈਮ ਦਾ, ਚੰਗੇ ਟਾਈਮ ਦਾ ਕਦੋਂ ਆ ਗਏ।
ਬੰਦ ਕਰ।
ਦੇਖ ਲਓ, ਆਹ ਹਾਲ ਵਾ, ਮੀਂਹ ਪੈ ਗਿਆ, ਇੱਦਾਂ ਬਣ ਜਾਂਦਾ ਚੱਕਰ ਮੈਂਟੀਆਸ। ਇੱਦਾਂ ਕਿਹਨੇ ਮੇਲਾ ਵੇਖਣਾ ਵਾ? ਹਜੇ ਉੱਥੇ ਜਾ ਕੇ ਪਤਾ ਨੀ ਕੀ ਬਣਨਾ ਵਾ। ਮਨ ਕਹੀ ਜਾਂਦਾ ਮੇਲੇ ਜਾਣਾ ਵਾ, ਜਾਣਾ ਵਾ। ਹੁਣ ਵੀ ਲੱਗੇ ਸਰਾਈ ਹੁੰਦੀ ਇੱਥੇ ਓਕੇ ਰਿਪੋਰਟ ਵਾਲੀ ਹਨਾ। ਤੇ ਬਾਕੀ ਮੇਲੇ ਜਾ ਕੇ ਦੇਖਦੇ ਆ ਕੀ ਬਣਦਾ ਵਾ, ਉੱਥੇ ਜਾ ਕੇ ਦੇਖਾਂਗੇ ਕਿੱਦਾਂ ਹੈਗਾ ਪ੍ਰੋਗਰਾਮ ਦੇਖਣ ਵਾਲਾ ਕਿ ਨਹੀਂ। ਉੱਥੇ ਜਾ ਕੇ ਨਾਲ ਬਾਬੇ ਓਕੇ ਹੈਗਾ ਮੁੰਡੇ।
ਉਹ ਸਾਲਿਆ ਇਹਦੇ ਗੋਡਿਆਂ ਤੱਕ, ਇਹਦੇ ਕਿੱਥੋਂ ਤੱਕ ਆਉਣੀ ਆ?
ਮੁੰਡੇ ਕਹਿੰਦੇ ਆਲ ਬਲੈਕ ਹੋਏ ਪਏ ਸਾਰੇ।
ਆਇਆ ਕੀ ਗੋਡੀ ਆਈ।
ਹਾਂ, ਰੀਲਾਂ ਬਣਦੀਆਂ ਨਾਲ ਮੇਲੇ ਜਾਣਾ ਕਹਿੰਦੇ, ਨਾਲ ਰੀਲਾਂ ਬਣਨੀਆਂ ਵਾ।
ਬਾਬਾ ਸੋਹਣਾ ਕਿਹਾ ਲੱਗਦਾ, ਚੈੱਕ ਕਰੋ ਮਾੜਾ ਜਿਹਾ।
ਇੰਨਾ ਹੈ ਨਹੀਂ ਭਾਵੇਂ ਤੇ ਬ੍ਰਾਈਟਨੈਸ ਵਧਾਵਾਂ।
ਦਿਖਾਈ ਮਾੜਾ, ਦੀਦਾ ਨਹੀਂ ਬੜਾ ਕਰੀ ਵਧਾਈ ਮੈਂ ਜੀ। ਵਧਾ ਵਧਾ ਮਾੜਾ ਜਿਹਾ।
ਅੱਧੇ ਤੋਂ ਨਾ ਸੌ ਗਿਆ ਮੈਂ।
ਆਏ ਹਾਏ, ਚੱਕੋ ਪਰੌਂਠਾ। ਸੋਹਣਾ ਬਹੁਤ ਲੱਗਦਾ ਮੁੰਡਾ ਦਾ,
ਗੋਰੀ ਸੌਰੀ ਮੰਨ
ਸੋਹਣਾ ਬਹੁਤ ਲੱਗਦਾ ਬਾਬੇ ਤੂੰ, ਓਕੇ ਰਿਪੋਰਟ ਲੱਗਦਾ ਪੂਰਾ।
ਉਹ ਦੇਖਿਆ ਆਵੇ
ਸੋਹਣਾ ਹੀ ਤੂੰ ਲੱਗਦਾ ਬਾਬੇ।
ਗੱਲ ਸੁਣ,
ਮੰਨ ਓਏ, ਸਫ਼ਰ ਦੂਰ ਦਾ, ਉੱਥੇ ਜਾ ਕੇ ਹੀ ਮਿਲਦੇ ਆ, ਇੱਥੇ ਨਾ ਬਚ ਗਏ।
ਨਹੀਂ ਪੀਣੀ।
ਕੜੀ ਚੌਲ ਖਾਣੇ ਤੇ ਦੱਸ,
ਛਬੀਲਾ ਤੈਨੂੰ ਰੋਕਿਆ ਕਿਸੇ ਨੇ?
ਨਹੀਂ ਨਹੀਂ।
ਲੋਹੀਆਂ ਲੈ ਕੇ ਜਾਵਾਂ ਤੈਨੂੰ।
ਤੇਰੇ ਲਈ ਲਾਈ ਛਬੀਲ ਵੀ ਉਹਨਾਂ ਨੇ।
ਮੈਂ ਪੀਣੀ ਆ, ਪੀਣੀ ਆ, ਪੀਣੀ।
ਕਹਿੰਦੇ ਮੰਨ ਨੇ ਆਉਣਾ, ਛਬੀਲ ਛਬੂਲ ਪਿਆਈਏ, ਥੱਕ ਨਾ ਜਾਣਾ, ਸਫ਼ਰ ਦੂਰ ਦਾ ਇਹਨਾਂ ਦਾ।
ਸੋਇਆ ਕਿੱਦਾਂ ਪਹੁੰਚਾਂਗੇ? 4 ਦਿਨ ਲੱਗ ਜਾਣੇ ਸਵੇਰ ਤੇ ਤੁਰਨਾ ਚਾਹੀਦਾ ਹੀ ਆਪਾਂ ਨੂੰ। ਜੇ ਜਿਹੇ ਹਾਲਾਤ ਹੋਏ ਆ, ਭਾਪੇ ਨਾਲ ਬਹਿ ਜਾਵਾਂ ਸੀ, ਕੱਲਾ ਕੱਲਾ ਬਹਿ ਕੇ ਜਾਂਦੇ ਆ, ਏਦਾਂ ਨੀ ਪਹੁੰਚ।
ਜੇ ਛਬੀਲ ਪੈ ਕੇ ਫੋਟੋ ਖਿੱਚ ਲਈ। ਪਿਆਦੇ ਪਿਆਦੇ ਯਾਰ ਮੁੰਡੇ, ਸਫ਼ਰ ਦੂਰ ਦਾ ਵਾ ਭਰਾਵਾ। ਬਸ ਲੈ ਪਹੁੰਚ ਗਿਆ ਮੰਜ਼ਿਲ ਤੇ, ਦੇਖ ਲੈ ਮਸਾਂ ਹੀ ਪਹੁੰਚਿਆ, ਹਫਲੇ ਪਏ ਹੁਣ।
ਕਹਿੰਦਾ ਹਾਲੇ ਬਹੁਤ ਆਇਆ ਚੁੱਪੀ ਜਾਏ।
ਹੁਣ ਇਹ ਮੈਨੂੰ ਕਹਿੰਦਾ ਕਿ ਮੇਰੀ ਵੱਖੀ ਚੜ ਗਈ, ਪਾਣੀ ਪੀਣਾ ਪੈਣਾ ਫੇਰ ਮੈਨੂੰ।
ਮਾਰੀ ਹੌਲੀ ਹੌਲੀ ਜੇ ਵੀਰੇ, ਚੱਕਣਾ ਨਹੀਂ ਵੀਰੇ, ਚੱਕਣਾ ਨਹੀਂ।
ਹੁਣ ਮੁੱਕਰ ਗਿਆ ਵਾ। ਮਨ ਤਾਂ ਬਹੁਤ ਹੋ ਗਈ ਆ,
ਸਾਲੇ ਜਦੋਂ ਜਿੱਦਾਂ ਹੋਇਆ ਤੇ ਉਹਨੇ ਉਦੋਂ ਦਾ ਧੁੱਪ ਚੜੀ।
ਉਹਦਾ ਧੁੱਪ ਵਧੀ ਜਾਂਦੀ ਆ।
ਪਸੀਨਾ ਹੀ ਆ ਗਿਆ
ਉਹਨਾਂ ਕੇ ਭਾਜੀ ਰਬਾਬ ਦਾ ਲਾਈ ਉਹ ਗੁੰਡੇ ਵਾਲੀ ਗੱਡੀ,
ਯਾਰ, ਪਸੀਨਾ ਹੀ ਆ ਗਿਆ।
ਕਿਹੜਾ
ਗੁੰਡੇ ਵਾਲੀ ਗੱਡੀ ਰਬਾਬ ਬੀਬੀ ਕੱਤੀ।
ਸਾਲਾ ਗਰਮੀ ਵਾਵਾ ਹੀ ਆ।
ਉਹ ਆ ਵੀ ਆ ਗਿਆ ਵਾ।
ਉਹ ਤਾਂ ਕੋਈ ਟੱਕਰਾ ਨਹੀਂ।
ਉਹਨੂੰ ਉਦੋਂ ਦਾ ਆਇਆ ਨੀ ਗਾ।
ਗਿਆ ਨਹੀਂ ਤੇਰਾ ਕੋਕਾ।
ਹਾਂ, ਮਿਲਿਆ ਸਕੂਨ ਮਾੜਾ ਜਿਹਾ, ਪਹੁੰਚ ਗਏ ਆ।
ਅਮਰ ਦੇ ਦੇ ਯਾਰ। ਓਏ ਅਮਰ ਤਾਂ ਆ ਦੇ ਦੇ ਯਾਰ।
ਕੀ ਹੋ ਰਿਹਾ ਮਨ ਤੈਨੂੰ ਹੁਣ? ਚੱਲ
ਤੇਰੀ ਉਹ ਮੈਨੂੰ ਬਹੁਤ ਵਧੀਆ ਆਉਂਦੀ ਆ।
ਔਖਾ ਬੜਾ ਇੱਧਰ ਤੇ ਭੈਣ ਚ ਹੋਇਆ ਪਿਆ ਪੂਰਾ, ਗਰਮੀ ਹੋਈ ਪਈ ਆ, ਚੁਲਗੁਲ ਚੁਲਗੁਲ ਕੰਮ ਹੋਇਆ ਪਿਆ ਪੂਰਾ, ਪਸੀਨੋ ਪਸੀਨੀ।
ਭਾਜੀ ਨਿੰਬੂ ਪਾਣੀ ਪੀਣਾ।
ਖੜ ਜਾ, ਲੰਗਰ ਚ ਆ ਕੇ ਚੱਲ ਲੈਣ ਚ।
ਕਿੱਦਾਂ ਭਾਈ, ਕੀ ਹਾਲ ਆ ਯਾਰ?
ਹਾਂ, ਵਧੀਆ ਵਧੀਆ ਭਾਜੀ।
ਭਾਜੀ ਗੋਂਦ ਕਤੀਰਾ ਨਹੀਂ ਪਾਇਆ?
ਓਏ ਆਹ ਕੰਮ ਨਹੀਂ ਕਰਨਾ, ਆਪਣੇ ਪਿੰਡ ਚੱਲ ਜਾਂਦਾ, ਠੀਕ ਹੈ, ਇੱਥੇ ਨਹੀਂ ਚੱਲਦਾ। ਉਹਨਾਂ ਨਾਲ ਹੀ ਉਹਨਾਂ ਨੇ ਨਾਲ ਹੀ ਫੜ ਲੈਣਾ ਸਾਈਡ ਤੇ।
ਭਾਜੀ ਗੋਂਦ ਕਤੀਰਾ ਨਹੀਂ ਪਾਇਆ? ਭਾਜੀ ਗੋਂਦ ਕਤੀਰਾ ਨਹੀਂ ਪਾਇਆ?
ਕਤੀਰਾ ਗੂੰਦ ਪਾ ਦਿੰਨੇ ਆ,
ਇਹ ਵੱਖਰੇ ਪੈਸੇ ਮੰਗਦੇ ਗੂੰਦ ਕਤੀਰੇ ਦੇ।
ਕਤੀਰਾ ਗੂੰਦ ਪਾ ਦਿੰਨੇ ਆ।
ਉਹਨੇ ਗੂੰਦ ਨਾ ਕੱਢ ਦੇਣਾ ਵਾ।
ਹਾਂ, ਉਹ ਤੇਰੇ ਦੋਸਤੀ ਆ ਗਈ ਯਾਰੀ।
ਓਏ
ਗਾਇਸ, ਕੈਸੇ ਹੋ ਗਾਇਸ? Hi guys. ਤੂੰ ਸਾਲਿਆ ਵਲੌਗਿੰਗ 'ਚ ਹੀ ਵੜਿਆ ਰਿਹਾ ਕਰ।
ਉਹ ਭੈਣ ਕਿੱਦਾਂ ਭਾਈ?
ਹੈਲੋ।
ਕੱਦੂ ਆ ਗਿਆ ਵਾ।
ਮਿੰਟ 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 ਹੀ ਚੌਕ ਅੱਖ ਖਰੀਦਣਾ ਖਰੀਦ ਲਓ।
ਤੇ ਬਾਜ਼ਾਰ ਬੰਦ ਹੋਣਾ ਹੀ ਆ।
ਬਾਜ਼ਾਰ ਬੰਦ ਹੋ ਜਾਣਾ, ਛੇਤੀ ਚਲੋ। ਐ ਨਹੀਂ, ਆ ਜਾਓ ਇੱਧਰ ਸ਼ੁਰੂ ਕਰੀਏ।
ਲੈਣਾ ਲੁਣਾ ਕੋ ਹੈ ਨਹੀਂ, ਐਵੇਂ ਗੇੜੀ ਕੱਢ ਕੇ ਨਾ ਅੱਗੇ ਮਰੇ ਆਏ ਤੁਰੇ ਆਏ ਉਧਰੋਂ। ਮੰਨ ਓਏ ਵਿਛੜਨਾ ਜਾਈ। ਲੱਭਣਾ ਵਾ ਨੀ ਮਨ, ਮੇਲਾ ਵਾਹਵਾ ਹੀ ਭਰਿਆ, ਵਿਛੜ ਗਿਆ ਤੂੰ। ਹਾਂ, ਕੀ ਲੈਣਾ ਵਾ?
ਨੱਤੀਆਂ ਵੇਖ।
ਏਦਾਂ ਨੀ ਦੇਖਣਾ ਪੈਣਾ ਦੁਕਾਨਾਂ ਜਾ ਕੇ, ਦੂਰੋਂ ਸਕੈਨ ਨਹੀਂ ਵੱਜਣਾਗਾ। ਲੈ ਰੱਸੀਆਂ ਹੁੰਦੀ ਦੀਆਂ ਕੁੜੀ ਜਾਵੇ ਨੂੰ। ਅਮਰਤ ਭਰਾ ਦਾ ਸੇਵਾ ਲੱਗੀ ਆ ਮਨ।
ਪੱਥਰੀ ਆ।
ਮਨ, ਅਮਰਤ ਭਰਾ ਦਾ ਸੇਵਾ ਲੱਗੀ ਆ ਅੱਜ।
ਤੇਰੇ ਪੱਥਰ ਹੀ ਆ ਅੱਡੇ ਤੋਂ।
ਤਰਸ ਖਾ ਹੀ ਲਿਆ ਵਾ, ਕਹਿੰਦਾ ਚੱਲ ਖਵਾ ਹੀ ਦਿੰਦਾ ਵਾ।
ਟਮਾਟਿਆਂ ਦੇ ਬਣਾ ਇਹਨੂੰ ਬਣਾ ਦੇ। ਆਹ ਨੂੰ ਟਮਾਟੇ ਵਾਲੀ ਬਣਾ ਦੇ ਬਾਬੂ।
ਤਰਸ ਖਾ ਲਿਆ ਭਰਾ ਨੇ। ਕਿਹਾ ਵਾ ਤੂੰ ਤੁਰੇ ਫਿਰਦੇ ਸ਼ਾਮਾਂ ਦੇ ਕਿ ਕਾਇ ਜਵਾਨ ਨੂੰ ਦੇ।
ਹਾਂ। ਕੀ ਖਾ ਲਓ? ਟਮਾਟਰ ਵੇ,
ਇਹ ਨੀ ਬੰਦ ਹੋਣਾ।
ਟਮਾਟਰ ਕੱਢ ਦੀ ਵਿੱਚੋਂ।
ਲੱਗੀ ਮਨ ਕਿ ਨਹੀਂ ਖਾ ਵੀ ਖਾਣਾ।
ਆਪ ਹੀ ਖਾਣਾ।
ਵੇਲਾ ਮੇਲਾ ਮੁੱਕ ਗਿਆ, ਤੁਸੀਂ ਨਹੀਂ ਘਰੇ ਗਏ ਆਪਦੇ ਆਪਦੇ।
ਮੈਂ ਨੂੰ ਆ ਜਾਵਾਂ ਖਾ ਲਵਾਂ।
ਜਾਣਾ ਨਹੀਂ ਘਰੇ ਹਲੇ। ਹਾਂ, ਹੁਣ ਮੇਰਾ ਮੂਡ ਆਫ ਹੋ ਗਿਆ, ਪਤਾ ਨਹੀਂ ਹੁਣ ਕੀ ਚੱਕਰ ਪਿਆ ਵਾ, ਕੁਛ ਦੇਖ ਲਿਆ ਬੰਦੇ ਨੇ ਮੇਲੇ 'ਚ, ਹੁਣ ਪਤਾ ਨੀ ਕੀ ਦੇਖਿਆ ਵਾ। ਉਦੋਂ ਦਾ ਉੜਿਆ ਹੀ ਫਿਰਦਾ ਸੀ, ਹੁਣ ਪਾਣੀ ਏਦਾਂ ਸਵਾਦ ਨਹੀਂ ਆਉਣਾ ਮਨ, ਏਦਾਂ ਤੂੰ ਤੁਰਿਆ ਫਿਰਦਾ ਸਿਰ ਸਾਈਡ ਜਿਹਾ। ਕਿਉਂ ਮਰਦ?
ਚੱਲੀਏ।
ਪਹਿਲਾਂ ਵਾਲਾ ਸਵਾਦ ਹੀ ਨਹੀਂ ਆਉਣਾ ਜਦ ਸਾਈਡ ਜਿਹਾ ਤੁਰਿਆ ਫਿਰਦਾ ਵਾ। ਦੱਸ ਕੀ ਹੋਇਆ?
ਵਲੌਗ ਦੇ ਐਂਡ ਤੇ ਦੱਸਾਂਗੇ।
ਭਰਾ ਆਪਣਾ ਕਹਿੰਦਾ ਐਂਡ ਤੇ ਦੱਸਣਾ ਵਲੌਗ ਦੇ ਕੀ ਹੋਇਆ ਸੀਗਾ।
ਜਦੋਂ ਕੁਲਚੇ ਖਾਣ ਚੱਲ, ਕੁਲਚੇ ਖਾ ਕੇ।
ਸਾਨੂੰ ਨੀ ਦੱਸਿਆ ਜੇ ਕੁਲਚੇ ਖਾਣ ਜਾਣਾ, ਮੈਂ ਦੱਸਦਾ ਤੈਨੂੰ ਹੁਣ ਮੁੱਕਿਆ ਮੈਂ ਚਵਲਾਂ ਛੱਡਣਾ। ਠੀਕ ਆ ਮਰਦ, ਦੇਖ ਮੜਿਆ ਕਿੱਦਾਂ ਫਰੇਮ ਚ ਓਕੇ ਬੋਰਡ ਓਕੇ ਆ, ਓਕੇ ਆ ਨਾ, ਓਕੇ ਬੜਾ ਪੂਰੀ ਆਪਣੀ ਭੈਣ ਚ ਆ। ਦੱਸੂਗਾ ਹੁਣ ਮੇਰਾ ਭਰਾ, ਕਹਿੰਦਾ ਐਂਡ ਤੇ ਦੱਸਣਾ ਵਾ। ਚੱਲ ਦੱਸ ਦੇ ਕੀ ਨਾਲੇ ਕਹਿੰਦਾ ਦਿਲ ਟੁੱਟ ਗਿਆ ਸੀ ਮੇਰਾ।
ਕੀ ਦੱਸਣਾ ਕੀ ਆ? ਕੀ ਦੱਸਾਂ ਹੁਣ?
ਸਾਂ ਸੈਡ ਹੋ ਗਿਆ ਸੀ ਮੁੰਡਾ ਯਾਰ। ਆਪਣਾ ਇਹ ਛੋਟਾ ਜਿਹਾ ਵਲੌਗ ਸੀਗਾ ਅੱਜ ਦਾ, ਤੇ ਸਾਰੇ ਜਾਣੇ ਭਰਾ ਮੇਰੇ ਸਬਸਕ੍ਰਾਈਬ ਕਰੋ, ਸਪੋਰਟ ਕਰੋ ਦੱਬ ਕੇ।
ਉੱਥੇ ਸੱਚਾ ਪਿਆਰ ਆ ਗਿਆ ਸੀ ਪਹਿਲਾ ਤੇ ਆਖਰੀ।
ਹਾਂ, ਤੇ ਆਹ ਹੋਈ ਭਰਾ ਨਾਲ ਕਹਾਣੀ ਇਹ ਸੀਗੀ। ਤੇ ਸਾਰੇ ਜਾਣੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਕਿਸੇ ਨੇ
ਛੱਡ ਗਈ ਦਾ ਦੁੱਖ ਨਾ ਮਨਾਓ।
ਹਾਂ, ਕਿਸੇ ਦਾ ਕੁਛ ਪੈਸੇ ਨਹੀਂ ਲੱਗਦੇ ਲਾਈਕ ਕਰਨ ਦੇ, ਲਾਈਕ ਕਰਿਆ ਕਰੋ ਭਰਾ ਮੇਰੇ ਸਾਰੇ, ਠੀਕ ਆ। ਤੇ ਬਸ ਨਵੇਂ ਵਲੌਗ ਦੇਖਣ ਲਈ ਸਬਸਕ੍ਰਾਈਬ ਕਰੋ ਆਪਾਂ ਚੈਨਲ।
ਭਾਈ ਉਹਨਾਂ ਨੂੰ ਸ਼ੱਕਰ ਪਾਰਾ ਕਰੋ।